ਜਿਹੜਾ ਕੱਲ ਇੱਕ N R I Hardev Singh the murder ਹੋਇਆ ਸੀ ਪਰਮਾਨੰਦ ਹਾਈਵੇ ਦੇ ਉੱਪਰ, ਉਹਨੂੰ ਸੁਲਝਾ ਲਿਆ ਗਿਆ। ਇਹ ਜਿਹੜਾ ਪਰਮਾਨੰਦ ਦੇ ਨੇੜੇ ਹਰਦੇਵ ਸਿੰਘ ਦਾ ਮਰਡਰ ਹੋਇਆ ਸੀ, ਇਹ ਇੱਕ ਦੂਸਰੇ N R I Mandeep Singh, ਜੋ ਕਿ ਯੂ ਐਸ ਏ ਦਾ ਨਿਵਾਸੀ ਆ, ਉਹਦੇ ਵੱਲੋਂ ਕੀਤਾ ਗਿਆ। ਇਸ ਦੇ ਪਿੱਛੇ ਜਿਹੜਾ ਕਾਰਨ ਹੈ ਕਿ ਦੋਵੇਂ ਹੀ, ਹਰਦੇਵ ਸਿੰਘ ਜਿਹੜਾ ਕਿ ਵਿਆਹਤਾ ਆ, ਉਹਦਾ ਇੱਕ ਬੱਚਾ ਵੀ ਆ, ਤੇ ਮਨਦੀਪ ਸਿੰਘ ਜਿਹੜਾ ਕਿ ਅਨਮੈਰਿਡ ਆ, ਪਰ ਦੋਵਾਂ ਦੀ ਉਮਰ ਤੀਹ ਸਾਲ ਆ। ਇਹਨਾਂ ਦੋਵਾਂ ਦੇ ਜਿਹੜੇ ਹੈਗੇ ਆ ਦੋਸਤਾਨਾ ਸੰਬੰਧ ਇੱਕ ਲੜਕੀ ਨਾਲ ਸੀ। ਇੱਕ ਲੜਕੀ ਨੂੰ ਮਿਲਣ ਵਾਸਤੇ ਪਹਿਲਾਂ ਮਨਦੀਪ ਸਿੰਘ ਆਪਣੀ ਮਰਸੀਡੀਜ਼ ਕਾਰ, ਜਿਹੜੀ ਹੈ ਕਿ ਇਹਨੇ ਰੈਂਟਲ ਬੇਸਿਸ ਦੇ ਉੱਤੇ, ਸੈਲਫ ਡਰਿਵਨ ਰੈਂਟਲ ਬੇਸਿਸ ਦੇ ਉੱਤੇ ਲਈ ਸੀ ਮੋਹਾਲੀ ਤੋਂ, ਉਸ ਮਰਸੈਡੀ ਕਾਰ ਦੇ ਉੱਤੇ ਗਿਆ। ਉਸ ਤੋਂ ਬਾਅਦ ਲ- ਰਾਤ ਪੈਣ ਕਾਰਨ ਕਰਕੇ ਉਹ ਲੜਕੀ ਜਿਹੜੀ ਹੈਗੀ ਆ, ਉਹ ਇਹਨੂੰ ਮਿਲਣ ਵਾਸਤੇ ਪਿੰਡੋਂ ਬਾਹਰ ਨਹੀਂ ਆਈ। ਤੇ ਇਨ ਦਾ ਮੀਨਵਾਈਲ ਉਸੇ ਲੜਕੀ ਦਾ ਦੂਸਰਾ ਦੋਸਤ ਹਰਦੇਵ ਸਿੰਘ, ਜਿਹੜਾ ਉਹ ਵੀ N R I, Australia ਦਾ ਪੱਕਾ ਨਿਵਾਸੀ ਆ, ਉਹ ਮਿਲਣ ਵਾਸਤੇ ਚਲਾ ਗਿਆ। ਦੋਨਾਂ ਨੇ ਉੱਥੇ ਜਾ ਕੇ ਇੱਕ ਦੂਜੇ ਦਾ ਇਹਨਾਂ ਨੂੰ ਪਹਿਲਾਂ ਇੱਕ ਸਟੇਜ ਤੇ ਜਾ ਕੇ ਇਹਨਾਂ ਨੂੰ ਪਤਾ ਪਤਾ ਲੱਗ ਚੁੱਕਾ ਸੀ ਕਿ ਅਸੀਂ ਇੱਕੋ ਲੜਕੀ ਦੇ ਦੋਸਤ ਆ। ਤੇ ਉੱਥੇ ਜਾ ਕੇ ਇਹਨਾਂ ਦੀ ਆਪਸ ਵਿੱਚ ਸਕਫਲ ਹੋਈ ਆ। ਸਕਫਲ ਦੇ ਦੌਰਾਨ ਹਰਦੇਵ ਸਿੰਘ ਪਾਸ ਜਿਹੜਾ ਰਿਵਾਲਵਰ ਸੀਗਾ, ਲਾਇਸੈਂਸ ਇਹਦੇ ਕੋਲ ਹੈ ਪਰ ਲਾਇਸੈਂਸ ਦੇ ਉੱਤੇ ਰਿਵਾਲਵਰ ਨਹੀਂ ਚੜਿਆ ਹੋਇਆ। ਰਿਵਾਲਵਰ ਇਹਦੇ ਕਿਸੇ ਰਿਸ਼ਤੇਦਾਰ ਦਾ, ਜਿਹੜਾ ਕਿ ਇਹ ਮੰਗਵਾਂ ਜਾਂ ਉਧਾਰਾ ਲੈ ਕੇ ਗਿਆ ਸੀਗਾ। ਉਸ ਰਿਵਾਲਵਰ ਨਾਲ ਜਿਹੜਾ ਹੈਗਾ ਮਨਦੀਪ ਸਿੰਘ ਦੇ ਉੱਤੇ ਇਹਨੇ ਅ, ਤਾਣਿਆ। ਸਕਫਲ ਦੇ ਦੌਰਾਨ ਮਨਦੀਪ ਸਿੰਘ ਨੇ ਇਹਦਾ ਹੀ ਰਿਵਾਲਵਰ ਖੋਹ ਕੇ ਇਹਦਾ ਕਤਲ ਕਰ ਦਿੱਤਾ ਇੱਕ ਗੋਲੀ ਮਾਰ ਕੇ। ਉਸ ਤੋਂ ਬਾਅਦ ਮਨਦੀਪ ਸਿੰਘ ਜਿਹੜਾ ਹੈਗਾ, ਉਸੇ ਮਰਸੈਡੀ ਕਾਰ ਦੇ ਉੱਤੇ ਜਿਹੜਾ ਹੈਗਾ ਉਹ ਭੱਜ ਜਾਂਦਾ। ਮਰਸੈਡੀਜ਼ ਕਾਰ ਜਿਹੜੀ ਹੈਗੀ ਆ, ਵਾਈਟ ਕਲਰ ਦੀ ਰੈਂਟਲ ਕਾਰ ਆ, ਉਹ ਬਰਾਮਦ ਕਰ ਲਈ ਗਈ ਆ ਅ, ਕਰਤਾਰਪੁਰ ਤੋਂ। ਸੋ ਇਹਦੇ ਚ ਪ੍ਰਾਈਮ ਅਕਿਊਜ਼ਡ ਜਿਹੜਾ ਹੈਗਾ ਆ, ਉਹ ਮਨਦੀਪ ਸਿੰਘ ਆ, ਜਿਹੜਾ ਕਿ ਗੋਤ ਅ, ਗੋਤ ਖੋਖਰ ਪਿੰਡ ਜਿਹੜਾ ਹੈ ਗੁਰਦਾਸਪੁਰ ਆ, ਉੱਥੇ ਦਾ ਰਹਿਣ ਵਾਲਾ ਆ। ਸੋ ਉਹਦੇ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਬੜੀ ਤੇਜ਼ੀ ਨਾਲ ਕੰਮ ਕਰ ਰਹੀਆਂ। ਹੋਪਫੁਲੀ ਅਸੀਂ ਉਹਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ। ਜਿਹੜਾ ਕੱਲ ਇੱਕ N R I Hardev Singh the murder ਹੋਇਆ ਸੀ ਪਰਮਾਨੰਦ ਹਾਈਵੇ ਦੇ ਉੱਪਰ, ਉਹਨੂੰ ਸੁਲਝਾ ਲਿਆ ਗਿਆ। ਇਹ ਜਿਹੜਾ ਪਰਮਾਨੰਦ ਦੇ ਨੇੜੇ ਹਰਦੇਵ ਸਿੰਘ ਦਾ ਮਰਡਰ ਹੋਇਆ ਸੀ, ਇਹ ਇੱਕ ਦੂਸਰੇ N R I Mandeep Singh, ਜੋ ਕਿ ਯੂ ਐਸ ਏ ਦਾ ਨਿਵਾਸੀ ਆ, ਉਹਦੇ ਵੱਲੋਂ ਕੀਤਾ ਗਿਆ। ਇਸ ਦੇ ਪਿੱਛੇ ਜਿਹੜਾ ਕਾਰਨ ਹੈ ਕਿ ਦੋਵੇਂ ਹੀ, ਹਰਦੇਵ ਸਿੰਘ ਜਿਹੜਾ ਕਿ ਵਿਆਹਤਾ ਆ, ਉਹਦਾ ਇੱਕ ਬੱਚਾ ਵੀ ਆ, ਤੇ ਮਨਦੀਪ ਸਿੰਘ ਜਿਹੜਾ ਕਿ ਅਨਮੈਰਿਡ ਆ, ਪਰ ਦੋਵਾਂ ਦੀ ਉਮਰ ਤੀਹ ਸਾਲ ਆ। ਇਹਨਾਂ ਦੋਵਾਂ ਦੇ ਜਿਹੜੇ ਹੈਗੇ ਆ ਦੋਸਤਾਨਾ ਸੰਬੰਧ ਇੱਕ ਲੜਕੀ ਨਾਲ ਸੀ। ਇੱਕ ਲੜਕੀ ਨੂੰ ਮਿਲਣ ਵਾਸਤੇ ਪਹਿਲਾਂ ਮਨਦੀਪ ਸਿੰਘ ਆਪਣੀ ਮਰਸੀਡੀਜ਼ ਕਾਰ, ਜਿਹੜੀ ਹੈ ਕਿ ਇਹਨੇ ਰੈਂਟਲ ਬੇਸਿਸ ਦੇ ਉੱਤੇ, ਸੈਲਫ ਡਰਿਵਨ ਰੈਂਟਲ ਬੇਸਿਸ ਦੇ ਉੱਤੇ ਲਈ ਸੀ ਮੋਹਾਲੀ ਤੋਂ, ਉਸ ਮਰਸੈਡੀ ਕਾਰ ਦੇ ਉੱਤੇ ਗਿਆ। ਉਸ ਤੋਂ ਬਾਅਦ ਲ- ਰਾਤ ਪੈਣ ਕਾਰਨ ਕਰਕੇ ਉਹ ਲੜਕੀ ਜਿਹੜੀ ਹੈਗੀ ਆ, ਉਹ ਇਹਨੂੰ ਮਿਲਣ ਵਾਸਤੇ ਪਿੰਡੋਂ ਬਾਹਰ ਨਹੀਂ ਆਈ। ਤੇ ਇਨ ਦਾ ਮੀਨਵਾਈਲ ਉਸੇ ਲੜਕੀ ਦਾ ਦੂਸਰਾ ਦੋਸਤ ਹਰਦੇਵ ਸਿੰਘ, ਜਿਹੜਾ ਉਹ ਵੀ N R I, Australia ਦਾ ਪੱਕਾ ਨਿਵਾਸੀ ਆ, ਉਹ ਮਿਲਣ ਵਾਸਤੇ ਚਲਾ ਗਿਆ।
ਦੋਨਾਂ ਨੇ ਉੱਥੇ ਜਾ ਕੇ ਇੱਕ ਦੂਜੇ ਦਾ ਇਹਨਾਂ ਨੂੰ ਪਹਿਲਾਂ ਇੱਕ ਸਟੇਜ ਤੇ ਜਾ ਕੇ ਇਹਨਾਂ ਨੂੰ ਪਤਾ ਪਤਾ ਲੱਗ ਚੁੱਕਾ ਸੀ ਕਿ ਅਸੀਂ ਇੱਕੋ ਲੜਕੀ ਦੇ ਦੋਸਤ ਹਾਂ, ਤੇ ਉੱਥੇ ਜਾ ਕੇ ਇਹਨਾਂ ਦੀ ਆਪਸ ਵਿੱਚ ਸਕਫਲ ਹੋਈ ਆ। ਸਕਫਲ ਦੇ ਦੌਰਾਨ ਹਰਦੇਵ ਸਿੰਘ ਪਾਸ ਜਿਹੜਾ ਰਿਵਾਲਵਰ ਸੀਗਾ, ਲਾਇਸੈਂਸ ਇਹਦੇ ਕੋਲ ਹੈ ਪਰ ਲਾਇਸੈਂਸ ਦੇ ਉੱਤੇ ਰਿਵਾਲਵਰ ਨਹੀਂ ਚੜਿਆ ਹੋਇਆ। ਰਿਵਾਲਵਰ ਇਹਦੇ ਕਿਸੇ ਰਿਸ਼ਤੇਦਾਰ ਦਾ ਜਿਹੜਾ ਕਿ ਇਹ ਮੰਗਵਾਂ ਜਾਂ ਉਧਾਰਾ ਲੈ ਕੇ ਗਿਆ ਸੀਗਾ। ਉਸ ਰਿਵਾਲਵਰ ਨਾਲ ਜਿਹੜਾ ਹੈਗਾ ਮਨਦੀਪ ਸਿੰਘ ਦੇ ਉੱਤੇ ਇਹਨੇ ਤਾਣਿਆ। ਸਕਫਲ ਦੇ ਦੌਰਾਨ ਮਨਦੀਪ ਸਿੰਘ ਨੇ ਇਹਦਾ ਹੀ ਰਿਵਾਲਵਰ ਖੋਹ ਕੇ ਇਹਦਾ ਕਤਲ ਕਰ ਦਿੱਤਾ ਇੱਕ ਗੋਲੀ ਮਾਰ ਕੇ। ਉਸ ਤੋਂ ਬਾਅਦ ਮਨਦੀਪ ਸਿੰਘ ਜਿਹੜਾ ਹੈਗਾ ਉਸੇ ਮਰਸੈਡੀ ਕਾਰ ਦੇ ਉੱਤੇ ਜਿਹੜਾ ਹੈਗਾ ਉਹ ਭੱਜ ਜਾਂਦਾ। ਮਰਸੈਡੀਜ਼ ਕਾਰ ਜਿਹੜੀ ਹੈਗੀ ਆ, ਵਾਈਟ ਕਲਰ ਦੀ ਰੈਂਟਲ ਕਾਰ ਆ, ਉਹ ਬਰਾਮਦ ਕਰ ਲਈ ਗਈ ਆ ਕਰਤਾਰਪੁਰ ਤੋਂ। ਸੋ ਇਹਦੇ 'ਚ ਪ੍ਰਾਈਮ ਅਕਿਊਜ਼ ਜਿਹੜਾ ਹੈਗਾ ਆ ਉਹ ਮਨਦੀਪ ਸਿੰਘ ਆ, ਜਿਹੜਾ ਕਿ ਗੋਤ ਗੋਤ ਖੋਖਰ ਪਿੰਡ ਜਿਹੜਾ ਹੈ ਗੁਰਦਾਸਪੁਰ ਆ, ਉੱਥੇ ਦਾ ਰਹਿਣ ਵਾਲਾ ਆ। ਸੋ ਉਹਦੇ ਵਾਸਤੇ ਸਾਡੀਆਂ ਟੀਮਾਂ ਜਿਹੜੀਆਂ ਹੈਗੀਆਂ ਬੜੀ ਤੇਜ਼ੀ ਨਾਲ ਕੰਮ ਕਰ ਰਹੀਆਂ। ਹੋਪਫੁਲੀ ਅਸੀਂ ਉਹਨੂੰ ਜਲਦੀ ਗ੍ਰਿਫਤਾਰ ਕਰ ਲਵਾਂਗੇ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free, free, free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।